ਅੱਜ ਜੀ ਸਾਡੇ ਪਿੰਡ ਦੀ ਆਹ ਪੰਚਾਇਤ ਖੜ੍ਹੀ ਆ, ਜਿਹੜੀ ਸਾਰੇ ਨਗਰ ਨੇ ਸਰਬਸੰਮਤੀ ਨਾਲ ਚੁਣੀ ਆ। ਚੁਣੀ ਵੀ ਇਸੇ ਉਮੀਦ ਨਾਲ ਆ ਵੀ ਸਾਡੇ ਪਿੰਡ ਦੇ ਜਿਹੜੇ ਕੰਮ ਆ ਉਹ ਪੂਰੇ ਹੋ ਜਾਣ। ਸਾਡੇ ਪਿੰਡ ਦਾ ਛੱਪੜ ਹੈ, ਸਾਰਾ ਘੁਮਾ ਕੇ ਦਿਖਾ ਕਾਕੇ ਤੋਂ। ਇਹ ਛੱਪੜ ਵਾਸਤੇ 52 ਲੱਖ 20 ਹਜ਼ਾਰ ਰੁਪਇਆ ਪਾਸ ਹੋਇਆ ਸੀ ਸਾਡਾ, ਪਰ ਇਹਦੀ ਦੁਰਦਸ਼ਾ ਉਸ ਸਮੇਂ ਦੀ ਜਿਹੜੀ ਸਰਕਾਰ ਸੀ, ਉਹ ਲੀਡਰਾਂ ਨੇ ਆਪਦੇ ਨਿੱਜੀ ਕੰਪਨੀਆਂ ਜਿਹੀਆਂ ਬਣਾ ਕੇ ਠੇਕੇਦਾਰਾਂ ਰਾਹੀਂ ਸਾਰਾ ਪੈਸਾ ਲੈ ਗਏ। ਇੱਥੇ ਸਾਡੇ ਕੋਈ ਪੈਸੇ ਨਹੀਂ ਲੱਗਿਆ। ਦੇਖੋ, ਮੰਦਾ ਹਾਲ ਤੁਹਾਡੇ ਸਾਹਮਣੇ ਹੀ ਹੈ। ਹੁਣ ਅਸੀਂ ਆਹ ਸਾਰਾ ਜਿਹੜਾ ਕੰਮ ਪੰਚਾਇਤ ਨੇ ਚਲਾਇਆ, ਨਗਰ ਨੇ ਤੇ ਪੰਚਾਇਤ ਨੇ ਆਪਣੇ ਤੌਰ ਤੇ ਚਲਾਇਆ ਵੀ ਜਿਹੜਾ ਨਗਰ ਦਾ ਕੰਮ ਹੈ ਸਫਾਈ ਦਾ, ਕੁਛ ਨਾ ਕੁਛ ਆਪਾਂ ਕਰ ਸਕੀਏ, ਜਿਹੜੀਆਂ ਲੋਕਾਂ ਨੇ ਉਮੀਦਾਂ ਲਾਈਆਂ ਉਹਨਾਂ ਤੇ ਕੋਈ ਨਾ ਕੋਈ ਬੂਰ ਪਵੇ। ਸੋ ਇਹਦੇ ਵਿੱਚ ਮੈਂ ਨਗਰ ਨੂੰ ਵੀ ਸਾਰੇ ਨੂੰ ਬੇਨਤੀ ਕਰਦਾ ਵੀ ਜਿਵੇਂ ਆਪਾਂ ਪਹਿਲਾਂ ਪੰਚਾਇਤ ਵੇਲੇ ਪਾਰਟੀ ਲੈਵਲ ਤੋਂ ਉੱਪਰ ਉੱਠੇ ਆ, ਆਪਾਂ ਉਦੋਂ ਨਹੀਂ ਦੇਖਿਆ ਕੋਈ ਪੱਖਪਾਤ ਕੀਤਾ, ਹੁਣ ਆਪਾਂ ਇਹਨਾਂ ਤੋਂ ਕੰਮ ਵੀ ਉਵੇਂ ਸਹਿਯੋਗ ਨਾਲ ਲੈਣਾ। ਕੋਈ ਵੀ ਪੰਚਾਇਤ ਸਹਿਯੋਗ ਮੰਗਦੀ ਆ, ਕੋਈ ਟਰੈਕਟਰ ਦਾ ਮੰਗਦੀ ਆ, ਕੋਈ ਬੰਦਿਆਂ ਦਾ ਮੰਗਦੀ ਆ, ਕੋਈ ਆਪਣੇ ਕਰਨ ਵਾਲਾ ਕੰਮ ਹੈ ਜਿਹੜਾ, ਉਹ ਆਪਣਾ ਸਭ ਦਾ ਫਰਜ਼ ਹੈ, ਕਿਉਂਕਿ ਆਪਣੇ ਪਿੰਡ ਦਾ ਕੰਮ ਆ। ਜਿੱਥੇ ਆਪਾਂ ਪੈਸੇ ਹੋਰਾਂ ਚੀਜ਼ਾਂ ਤੇ, ਅੰਧ ਵਿਸ਼ਵਾਸਾਂ ਤੇ ਲਾ ਦਿੰਦੇ ਆ, ਨਸ਼ਿਆਂ ਤੇ ਲਾ ਦਿੰਦੇ ਆ, ਜੇ ਆਪਾਂ ਚੰਗੇ ਕੰਮਾਂ ਤੇ ਲਾਵਾਂਗੇ ਤਾਂ ਇੱਥੋਂ ਦੀ ਲੰਘਣ ਵਾਲੇ ਲੋਕ ਆਪਾਂ ਨੂੰ ਜਾ ਦੇਖਣਗੇ ਵੀ Dhingar ਪਿੰਡ ਦੇ ਵਿੱਚ ਕੰਮ ਚੱਲਦਾ। ਤੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਜੇ ਪੈਸੇ ਹੈ ਨਹੀਂ, ਪੈਸੇ ਤਾਂ ਕਿੱਥੇ ਹੋਣੇ ਆ, ਕਿਉਂਕਿ ਪੈਸੇ ਤਾਂ ਪਹਿਲਾਂ ਹੀ ਖਾ ਗਏ। ਉਹ ਸਾਡਾ ਜਿਹੜਾ 52 ਲੱਖ 20 ਹਜ਼ਾਰ ਹੈ, ਉਸੇ ਤੇ ਕੋਈ ਨਾ ਕੋਈ ਉਸ ਮਹਿਕਮੇ ਤੋਂ ਸਾਨੂੰ ਕੋਈ ਜਿਹੜਾ ਪੈਸਾ ਸਾਡਾ ਬਕਾਇਆ ਪਿਆ, ਉਹੀ ਦਵਾ ਦਿੱਤਾ ਜਾਵੇ, ਤਾਂ ਕਿ ਜਿਹੜਾ ਛੱਪੜ ਦਾ ਕੰਮ ਹੈ ਸਾਡਾ, ਇਹ ਅਸੀਂ ਸਫਾਈ ਕਰ ਲਈਏ। ਇਹ ਇੰਨੀ ਗੰਦਗੀ ਇੱਥੇ, ਬਦਬੂ ਮਾਰਦੀ ਹੈ, ਜਿਹੜੇ ਨੇੜੇ ਨੇੜੇ ਘਰ ਨੇ ਉਹਨਾਂ ਦੇ ਰਿਸ਼ਤੇਦਾਰ ਵੀ ਕੋਈ ਨਹੀਂ ਰਹਿੰਦਾ, ਆ ਕੇ ਮੁੜ ਜਾਂਦਾ ਵੀ ਯਾਰ ਤੁਹਾਡੇ ਤਾਂ ਬਦਬੂ ਮਾਰਦੀ ਹੈ। ਇਸ ਕਰਕੇ ਪੰਚਾਇਤ ਨੇ, ਨਗਰ ਨੇ ਆਪ ਹੀ ਸਾਡਾ ਕੰਮ ਚਲਾਇਆ, ਟਰੈਕਟਰ ਲੱਗੇ ਹੋਏ ਨੇ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਭਾਈ, ਸਾਰੇ ਨਗਰ ਨੂੰ ਹੀ ਬੇਨਤੀ ਆ ਵੀ ਆਪਾਂ ਆਪਣੇ ਪਿੰਡ ਦੀ ਸਫਾਈ ਆ ਜਿਹੜੀ, ਇਹਨੂੰ ਤਨ ਮਨ ਧਨ ਦੀ ਸੇਵਾ ਕਰਕੇ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ